ਵਾਹਿਗੁਰੂ ਸਾਹਿਬ ਜੀ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ। ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮਹਿ ਦੀਓ। ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ। ਮੂਰਤ ਪੰਚ ਪਰਮਾਣ ਪੁਰਖ ਗੁਰ ਅਰਜੁਨ ਪੇਖੋ ਨੈਣ। ਮੂਰਤ ਪੰਚ ਪਰਮਾਣ ਪੁਰਖ ਗੁਰ ਅਰਜੁਨ ਪੇਖੋ ਨੈਣ। ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਸਭ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਕੀ ਫਤਿਹ ਬੁਲਾਓ। ਸਭ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ
ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ,
ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ
ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ।
ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਮਹਿਮਾ ਕਹਿਣ ਕਥਨ ਤੋਂ ਬਾਹਰੀ ਹੈ ਔਰ ਉਹਨਾਂ ਦੀ ਸੰਗਤ ਦੇ ਵਿੱਚ ਜਿੰਨੀਆਂ ਵਡਿਆਈਆਂ ਨੇ, ਜਿੰਨੀਆਂ ਬਰਕਤਾਂ ਨੇ, ਇਹ ਵੀ ਕੋਈ ਬੋਲ ਕੇ ਦੱਸ ਨਹੀਂ ਸਕਦਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਪਿਆਰੇ। ਮਹਾਰਾਜ ਸੱਚੇ ਪਾਤਸ਼ਾਹ ਜੀ ਬੜੀ ਵਡਿਆਈ ਕਰਦੇ ਨੇ ਇਸ ਸ਼ਬਦ ਵਿੱਚ। ਕਿਵੇਂ ਪਿੰਗਲੇ ਪਹਾੜਾਂ 'ਤੇ ਚੜ੍ਹ ਜਾਂਦੇ ਨੇ, ਕਿਵੇਂ ਜਿਹੜਾ ਹਾਥੀ ਹੈ ਉਹ ਬਿਲਕੁਲ ਨਿਮਰਤਾ ਕੀੜੀ ਬਣ ਜਾਂਦਾ ਹੈ, ਸ਼ੇਰ ਬਿੱਲੀ ਬਣ ਜਾਂਦੇ ਨੇ।
ਅੰਨਿਆਂ ਨੂੰ ਅੱਖਾਂ ਮਿਲ ਜਾਂਦੀਆਂ ਨੇ, ਜਿਹੜੇ ਮੂਰਖ ਲੋਕ ਨੇ ਉਹ ਗਿਆਨਵਾਨ ਬਣ ਜਾਂਦੇ ਨੇ। ਜਦੋਂ ਕੋਈ ਸੰਗਤ ਵਿੱਚ ਆ ਕੇ ਗੁਰੂ ਕੀ ਉਸਤਤ ਸੁਣਦਾ ਹੈ, ਸਾਹਿਬ ਕਲਗੀ ਵਾਲੇ ਪਾਤਸ਼ਾਹ ਜੀ ਦੇ ਵੀ ਇਹ ਬੋਲ ਨੇ ਕਿ ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਮੂਰਖ ਬੰਦੇ ਧਿਆਨ ਕਰਕੇ ਜੇ ਗੁਰੂ ਕੀ ਸਿਫਤ ਨੂੰ ਸੁਣਨ, ਨਾਮ ਨੂੰ ਸੁਣਨ, ਤੇ ਮਹਾਰਾਜ ਕਹਿੰਦੇ ਨੇ ਉਹ ਸਿਆਣੇ ਬਣ ਜਾਂਦੇ ਨੇ। ਦੂਖ ਦਰਦ ਭਉ ਤਿਨ ਨਰਕੈ ਦੂਖ ਦਰਦ ਭਉ ਤਿਸ ਨਨਕੈ ਨਾ ਰਹੈ, ਹੋ ਜੋ ਜਾਂ ਕੀ ਏਕ ਬਾਰ ਚੌਪਈ ਕੋ ਕਹੈ। ਸਾਹਿਬ ਧੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਦੀ ਵਡਿਆਈ, ਨਾਮ ਦੀ ਵਡਿਆਈ ਕਰਦੇ ਆ। ਔਰ ਜਿਨ੍ਹਾਂ ਨੇ ਨਾਮ ਦੀ ਮਹਿਮਾ ਨੂੰ ਪ੍ਰਗਟ ਕੀਤਾ, ਜਿਨ੍ਹਾਂ ਲੋਕਾਂ ਨੂੰ ਨਾਮ ਦੀ ਕਦਰ ਸੀ, ਨਾਮ ਦਾ ਪਤਾ ਸੀ, ਜਦੋਂ ਪਤਾ ਲੱਗਾ ਇਸ ਸੰਗਤ ਵਿੱਚ ਆ ਕੇ ਨਾਮ ਦੀ ਮਹਿਮਾ ਨੂੰ ਮਾਣਿਆ, ਉਹਨਾਂ ਨੇ ਫਿਰ ਨਾਮ ਨੂੰ ਪ੍ਰਗਟ ਕਰਨ ਵਾਲੇ ਗੁਰੂ ਦੀ ਸਿਫਤ ਕੀਤੀ। ਉਹਨਾਂ ਨੇ ਆਖਿਆ, ਭੰਨ ਮਥੁਰਾ ਮੂਰਤ ਸਦਾ ਥਿਰ, ਲਾਏ ਚਿਤ ਸਨਮੁਖ ਰਹੋ, ਕਲਯੁਗ ਜਹਾਜ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬੇਤਰੋ। ਇਹ ਇੱਕ ਮੂਰਤ ਐਸੀ ਹੈ ਜਿਹੜੀ ਸਦਾ ਰਵੇਗੀ ਜੀ। ਕਿਉਂ ਰਵੇਗੀ? ਕਿਉਂਕਿ ਗੁਰ ਅਰਜਨ ਪ੍ਰਤੱਖ ਹਰ, ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹੈ ਇਹਨਾਂ ਦੇ ਅੰਦਰ, ਔਰ ਉਸ ਜੋਤ ਨੇ ਕਿਤੇ ਨਾ ਜਾਣਾ ਤੇ ਨਾ ਕਿਤੇ ਉਹ ਆਉਣਾ, ਉਹ ਸਾਰੇ ਜਗ੍ਹਾ ਸਮਾਈ ਹੋਈ ਹੈ, ਉਹ ਸਦਾ ਰਵੇਗੀ। ਤੇ ਗੁਰੂ ਅਰਜਨ ਦੇਵ ਜੀ ਦੀ ਸਿਫਤ ਵਡਿਆਈ ਰਹਿੰਦੀ ਦੁਨੀਆ ਤੱਕ ਇੱਦਾਂ ਹੀ ਹੁੰਦੀ ਰਵੇਗੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਜਿਵੇਂ ਵਡਿਆਈਆਂ, ਜਿਵੇਂ ਸੋਭਾ ਰਾਤ ਦਿਨ ਹੋ ਰਹੀ ਹੈ ਕੀਰਤਨ ਕਥਾ ਦੇ ਦੁਆਰਾ। ਆਓ ਸਰਵਣ ਕਰੀਏ, ਗੁਰੂ ਕੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਜਿਸ ਵੇਲੇ ਸਾਹਿਬਜ਼ਾਦੇ ਦਾ ਜਨਮ ਹੋਇਆ, ਦੂਰ ਦੂਰ ਤੱਕ ਵਧਾਈਆਂ, ਸੰਗਤਾਂ ਵਿੱਚ ਬੜੀਆਂ ਖੁਸ਼ੀਆਂ, ਬਹੁਤ ਗਰੀਬਾਂ ਨੂੰ ਮਹਾਰਾਜ ਨੇ ਦਾਨ ਦਿੱਤਾ। ਬੜੀ ਖੁਸ਼ੀ ਵਿੱਚ ਉੱਚੀ ਧੁਨ ਵਿੱਚ ਕੀਰਤਨ ਕਥਾ ਹੋਈ। ਜਿੰਨੇ ਮੰਗਤੇ ਆਏ ਸਾਰਿਆਂ ਦੀਆਂ ਝੋਲੀਆਂ ਭਰੀਆਂ। ਵਿਦਵਾਨ ਬੰਸਾਵਲੀ ਨਾਮੇ ਦੇ ਵਿੱਚ ਤੇ ਇੰਜ ਲਿਖਦੇ ਨੇ ਕਿ ਮਾਤਾ ਗੰਗਾ ਜੀ ਨੇ ਤੇ ਇੰਨਾ ਦਾਨ ਕੀਤਾ ਵੀ ਉਹਨਾਂ ਦੇ ਇੰਜ ਲੱਗਦਾ ਸੀ ਜਿਵੇਂ ਇਕੱਲੇ ਗਲ ਦੇ ਕੱਪੜੇ ਕੋਲ ਰਹਿ ਗਏ ਨੇ, ਬਾਕੀ ਸਾਰੀਆਂ ਚੀਜ਼ਾਂ ਵੰਡ ਦਿੱਤੀਆਂ। ਇੰਨਾ ਦਾਨ ਗਰੀਬਾਂ ਨੂੰ ਝੋਲੀਆਂ ਭਰ ਭਰ ਕੇ ਤੋਰਿਆ। ਸੱਚੇ ਪਾਤਸ਼ਾਹ ਜੀ, ਪਤਾ ਲੱਗਾ ਬਾਬਾ ਬੁੱਢਾ ਸਾਹਿਬ ਜੀ ਨੂੰ, ਭਾਈ ਗੁਰਦਾਸ ਜੀ ਨੂੰ, ਦੋਨੋਂ ਗਏ। ਜਾ ਕੇ ਜਦੋਂ ਸਾਹਿਬਜ਼ਾਦੇ ਨੂੰ ਵੇਖਿਆ, ਬੜੀਆਂ ਖੁਸ਼ੀਆਂ, ਬੜੀ ਸੁੰਦਰਤਾ, ਸਿਫਤ ਕੀਤੀ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਬਾਬਾ ਜੀ ਸਾਹਿਬਜ਼ਾਦੇ ਦਾ ਨਾਂ ਰੱਖਣਾ ਹੈ, ਤੁਸੀਂ ਨਾਂ ਤਜਵੀਜ਼ ਕਰੋ, ਕਿਉਂਕਿ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਪਹਿਲੇ, ਔਰ ਇਹ ਮਰਜ਼ਾਦਾ ਚਲਾਈ ਹੈ।
ਤੁਸੀਂ ਨਾਂ ਤਜਵੀਜ਼ ਕਰੋ। ਅੱਜ ਕੱਲ੍ਹ ਗ੍ਰੰਥੀ ਸਿੰਘ ਹੁਕਮਨਾਮੇ ਦਾ ਪਹਿਲਾ ਅੱਖਰ ਕੱਢ ਕੇ ਦੱਸਦੇ ਆ, ਹੁਕਮਨਾਮਾ ਲੈ ਕੇ ਤੇ ਕਹਿੰਦੇ ਨੇ ਵੀ ਆਹ ਪਹਿਲਾ ਅੱਖਰ ਜੇ, ਇਹਦਾ ਤੁਸੀਂ ਨਾਂ ਰੱਖ ਲਓ। ਉਸ ਵੇਲੇ ਇੱਦਾਂ ਨਹੀਂ ਸੀ। ਉਸ ਵੇਲੇ ਬੱਚੇ ਸੰਗਤ ਵਿੱਚ ਆਉਂਦੇ ਸੀ, ਹੁਕਮਨਾਮਾ ਲੈ ਕੇ ਉਸ ਨਾਂ 'ਤੇ ਗੁਰਮਤਿ ਅਨੁਸਾਰ ਜੋ ਨਾਂ ਬਣਦਾ ਸੀ ਉਹ ਰੱਖਦੇ ਸੀ ਨਾਂ। ਤੇ ਗ੍ਰੰਥੀ ਸਿੰਘ ਕਹਿੰਦੇ ਸੀ ਵੀ ਇਸ ਬੱਚੇ ਦਾ ਆਹ ਨਾਂ ਜੇ, ਤੇ ਘਰ ਵਾਲੇ ਕਹਿੰਦੇ ਸੀ ਠੀਕ ਆ। ਹੁਣ ਜ਼ਮਾਨਾ ਬਦਲ ਗਿਆ, ਉਹ ਕਹਿੰਦੇ ਨੇ ਇਕੱਲਾ ਅੱਖਰ ਦੱਸੋ, ਨਾਂ ਅਸੀਂ ਇੰਟਰਨੈਟ ਤੋਂ ਵੇਖ ਲਾਂਗੇ। ਹੁਣ ਅਸੀਂ ਇੱਧਰੋਂ ਉੱਧਰੋਂ ਕਈ ਨਿਆਣਿਆਂ ਦੇ ਘਰ ਹੁੰਦੇ ਨੇ ਬੱਚੇ ਧੀਆਂ ਪੁੱਤ, ਉਹ ਫਟਾਫਟ ਫੇਸਬੁੱਕ 'ਤੇ ਪੋਸਟ ਪਾਉਂਦੇ ਆ, ਸਾਨੂੰ ਕੋ ਨਾਂ ਦੱਸੋ ਜੀ ਇਹਦਾ ਕੀ ਰੱਖੀਏ। ਸਤਿਗੁਰ ਮਿਹਰ ਕਰਨ, ਉਸ ਵੇਲੇ ਇੱਦਾਂ ਨਹੀਂ ਸੀ, ਉਦੋਂ ਗ੍ਰੰਥੀ ਸਿੰਘ ਨਾਂ ਦੱਸਦਾ ਸੀ ਵੀ ਇਸ ਬੱਚੇ ਦਾ ਆਹ ਨਾਂ ਜੇ, ਤੇ ਉਹ ਕਹਿੰਦੇ ਸੀ ਬਿਲਕੁਲ ਠੀਕ ਆ, ਬਿਲਕੁਲ ਠੀਕ ਆ। ਕੁਝ ਬੱਚਿਆਂ ਦੀ ਅਸੀਂ ਨਾਵਾਂ ਦੀਆਂ ਅਰਦਾਸਾਂ ਕਰਦੇ ਹਾਂ। ਜਦੋਂ ਸਾਧ ਸੰਗਤ ਤੇ ਗੁਰਮਤਿ ਨੂੰ ਛੱਡ ਕੇ ਜਦੋਂ ਕੋਈ ਵੀ ਕੰਮ ਕਰਾਂਗੇ ਉਹਦੇ ਵਿੱਚ ਗਲਤੀ ਹੋ ਸਕਦੀ ਹੈ, ਸਾਰੀਆਂ ਗੱਲਾਂ ਵਿੱਚ ਅਸੀਂ ਠੀਕ ਨਹੀਂ ਹੈਗੇ। ਕਈਆਂ ਬੱਚਿਆਂ ਦੇ ਅਸੀਂ ਨਾਵਾਂ ਦੀ ਅਰਦਾਸ ਕਰਨ ਲੱਗ ਰਹੇ ਤੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਨਾਂ ਦਾ ਅਰਥ ਕੀ ਆ, ਉਹ ਕਹਿੰਦੇ ਅਰਥ ਦਾ ਤਾਂ ਸਾਨੂੰ ਪਤਾ ਨਹੀਂ, ਤੇ ਅਰਥ ਉਹਦਾ ਕੁਝ ਹੋਰ ਹੀ ਬਣਦਾ। ਤੇ ਜੇ ਕੋਈ ਝੱਲਣ ਜੋਗਾ ਹੋਵੇ ਤੇ ਅਸੀਂ ਉਹਨੂੰ ਦੱਸ ਦਿੰਦੇ ਵੀ ਆ ਤੇਰਾ ਨਾਂ ਸਹੀ ਨਹੀਂ ਉਹ ਹੈਗਾ, ਤੇ ਜੇ ਨਹੀਂ ਝੱਲਣ ਜੋਗਾ ਤੇ ਅਸੀਂ ਚੁੱਪ ਕਰ ਰਹੇ ਨੇ। ਇੱਕ ਹੁਣੇ ਜੇ ਇੱਕ ਬੱਚੇ ਦੀ ਅਰਦਾਸ ਕੀਤੀ, ਉਹਦਾ ਨਾਂ ਹੈ ਦੁਪਿੰਦਰ। ਦੁਪਿੰਦਰ, ਦੁਪਿੰਦਰ ਦਾ ਕੀ ਮਤਲਬ ਹੋਇਆ? ਰੂਪਿੰਦਰ ਦਾ ਤੇ ਅਰਥ ਬਣਦਾ ਸਹੀ ਰਾਰੇ ਨਾਲ, ਤੇ ਦੱਦੇ ਨਾਲ ਤੇ ਹੋਰ ਵੀ ਕੋਈ ਬਣਦਾ, ਦੁਪਿੰਦਰ ਅਰਥ ਉਲਟ ਹੋ ਜਾਂਦਾ। ਰੂਪਿੰਦਰ ਦਾ ਮਤਲਬ ਹੁੰਦਾ ਰੂਪ ਜਮਾ ਇੰਦਰ, ਇੰਦਰ ਤੋਂ ਭਾਵ ਕਿ ਦੇਵਤਿਆਂ ਵਰਗਾ ਰੂਪ। ਰੂਪਿੰਦਰ ਜਿਹੜਾ ਅਰਥ ਆ ਉਹਦਾ ਬਣਦਾ ਵੀ ਦੇਵਤਿਆਂ ਵਰਗਾ ਰੂਪ, ਤੇ ਦੁਪਿੰਦਰ ਹੁੰਦਾ ਉਲਟ, ਦੇਵਤਿਆਂ ਤੋਂ ਉਲਟ ਕੀ ਆ? ਰਾਖਸ਼, ਰਾਖਸ਼ਾਂ ਵਰਗਾ ਰੂਪ। ਤੇ ਲੋਕੀ ਰੱਖੀ ਨੈੱਟ ਤੋਂ ਵੇਖੀ ਜਾਂਦੇ ਨੇ, ਨੈੱਟ ਤੋਂ ਵੇਖੀ ਜਾਂਦੇ ਨੇ। ਸਾਧ ਸੰਗਤ ਵਿੱਚ ਕਿਸੇ ਦਾ ਨਾਂ ਰੱਖਿਆ ਜਾਂਦਾ ਸੀ ਗੁਰਮੁਖ ਸਿੰਘ, ਗੁਰਨਾਮ ਸਿੰਘ, ਉਹ ਨਾਮ ਬੜੇ ਉੱਚੇ ਸੁੱਚੇ ਸੀ ਅਰਥ ਉਹਨਾਂ ਦੇ। ਉਹ ਲੋਕਾਂ ਨੂੰ ਸਮਝਦੇ ਵੀ ਖਰਾ ਇਹ ਨਾਂ ਹੁਣ ਪੁਰਾਣੇ ਹੋ ਗਏ ਆ, ਉਹ ਨਹੀਂ ਰੱਖਦਾ ਕੋਈ ਵੀ ਨਾਂ। ਚਲੋ ਬੜੇ ਬੜੇ ਚੰਗੇ ਵੀ ਨਾਂ ਰੱਖ ਲੈਂਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਤੁਸੀਂ ਨਾਂ ਦੱਸੋ ਸਾਹਿਬਜ਼ਾਦੇ ਦਾ ਕੀ ਰੱਖੀਏ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਸਾਹਿਬਜ਼ਾਦੇ ਦੀ ਸੁੰਦਰਤਾ, ਉਹਨਾਂ ਦੇ ਨੈਣ ਨਕਸ਼ ਵੇਖੇ, ਬੜੇ ਵੱਡੇ ਨੈਣ ਨੇ, ਚੌੜਾ ਮੱਥਾ ਹੈ, ਸੂਹੇ ਬੁੱਲ ਨੇ, ਲੰਮੀਆਂ ਭਾਰੀਆਂ ਬਾਹਾਂ ਨੇ, ਹੱਥਾਂ ਦੀਆਂ ਉਂਗਲਾਂ ਬੜੀਆਂ ਲੰਮੀਆਂ ਨੇ, ਇੰਝ ਲੱਗਦਾ ਜਿਵੇਂ ਡੀਲ ਡੌਲ ਬਹੁਤ ਵੱਡੀ ਹੋਵੇਗੀ ਤੇ ਗੁਰੂ ਕੇ ਪੁੱਤਰ ਨੇ ਸੋਭਾਵਾਨ ਹੋਣਗੇ। ਸਾਰੇ ਗੁਣਾਂ ਨੂੰ ਵੇਖ ਵਿਚਾਰ ਕੇ ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ ਜੀ ਜੇ ਆਪ ਜੀ ਦੀ ਆਗਿਆ ਹੋਵੇ ਤੇ ਇਹਦਾ ਨਾਂ ਰੱਖੀਏ ਹਰਗੋਬਿੰਦ।
ਜਦੋਂ ਆਖਿਆ ਹਰਗੋਬਿੰਦ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਵਾਹ ਬਾਬਾ ਜੀ, ਇਹੋ ਜਿਹੀ ਸੋਚ ਵਿਚਾਰ ਤੁਸੀਂ ਕਰ ਸਕਦੇ ਹੋ, ਹੋਰ ਨਹੀਂ ਕੋਈ ਕਰ ਸਕਦਾ। ਇਹ ਬਿਲਕੁਲ ਠੀਕ ਆ, ਸਾਹਿਬਜ਼ਾਦੇ ਦਾ ਨਾਂ ਹਰਗੋਬਿੰਦ ਹੀ ਹੋਏਗਾ। ਹਰਗੋਬਿੰਦ ਨਾਂ ਰੱਖਿਆ ਗਿਆ। ਬਾਬਾ ਜੀ ਨੂੰ ਬੜੀ ਸੇਵਾ ਕੀਤੀ ਵੀ ਇਹ ਤੁਹਾਡੀ ਅਰਦਾਸ ਨਾ ਹੋਇਆ। ਉਹਨਾਂ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਜੀ ਕਰਨ ਵਾਲੇ ਤੁਸੀਂ ਜੇ, ਅਸੀਂ ਜਿਹੜੇ ਦੋ ਅੱਖਰ ਬੋਲ ਲੈਂਦੇ ਆ ਨਾ, ਉਹ ਤੁਸੀਂ ਸਾਡੀ ਲਾਜ ਰੱਖ ਦਿੰਦੇ ਹੋ ਤੇ ਲੋਕੀ ਸਾਡੀ ਸੋਭਾ ਕਰਦੇ ਆ ਵੀ ਫਲਾਣੇ ਨੇ ਅਰਦਾਸ ਕੀਤੀ ਹੈ। ਜੇ ਅਰਦਾਸ ਜਿਹਦੇ ਅੱਗੇ ਹੱਥ ਜੋੜ ਕੇ ਕਰਦੇ ਆ ਉਹ ਮੰਨ ਲਵੇ ਤੇ ਫੇਰ ਆ, ਤੇ ਜੇ ਨਾ ਮੰਨੇ ਤੇ ਅਰਦਾਸੀ ਵਿਚਾਰੇ ਦਾ ਕੀ ਜ਼ੋਰ ਵਾ ਉੱਥੇ। ਮਹਾਰਾਜ ਇਹ ਤੇ ਤੁਹਾਡੀ ਕਿਰਪਾ। ਗੁਰੂ ਸਾਹਿਬ ਜੀ ਨੇ ਬੜਾ ਮਾਣ ਸਤਿਕਾਰ ਭਾਈ ਗੁਰਦਾਸ ਜੀ ਦਾ, ਬਾਬਾ ਬੁੱਢਾ ਸਾਹਿਬ ਜੀ ਦਾ ਕੀਤਾ। ਇਹ ਫਿਰ ਜਿਹੜੀਆਂ ਵਧਾਈਆਂ ਸੀ ਫਿਰ ਅੰਮ੍ਰਿਤਸਰ ਤੱਕ ਪਹੁੰਚ ਗਈਆਂ ਤੇ ਕਰਮੋਂ ਫਿਰ ਲੜੀ ਆਪਣੇ ਘਰ ਵਾਲੇ ਦੇ ਨਾਲ ਪ੍ਰਿਥੀ ਚੰਦ ਨਾਲ ਵੀ ਤੂੰ ਕਹਿੰਦਾ ਸਾਂ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਣੀ, ਮੈਂ ਸਰਾਫ ਦਿੱਤੇ ਹੋਏ ਨੇ ਤੇ ਤੇਰੇ ਸਰਾਫ ਕਿੱਥੇ ਗਏ, ਉਹਨਾਂ ਦੇ ਘਰ ਤੇ ਪੁੱਤ ਹੋ ਗਿਆ ਤੇ ਪੁੱਤ ਬਹੁਤ ਸੁੰਦਰ ਹੋਇਆ। ਤੇ ਈਰਖਾ ਦੇ ਮਾਰਿਆ ਹੋਇਆ ਪ੍ਰਿਥੀ ਚੰਦ ਨੇ ਆਖਿਆ, ਕੋਈ ਗੱਲ ਨਹੀਂ, ਜੇ ਅੱਗੇ ਨਹੀਂ ਪੇਸ਼ ਗਈ ਮੇਰੇ ਵੱਲੋਂ ਥੋੜ੍ਹੀ ਬਹੁਤੀ ਢਿੱਲ ਲਾ ਲਾ, ਨਿੱਕਾ ਜਿਹਾ ਬੱਚਾ ਵਾ, ਉਹਨੂੰ ਮਾਰਨ ਲੱਗਿਆਂ ਸਾਨੂੰ ਕਿੰਨਾ ਕੁ ਟਾਈਮ ਲੱਗਣਾ, ਅਸੀਂ ਉਹ ਬੱਚਾ ਹੀ ਮਾਰ ਦਿਆਂਗੇ। ਜਦੋਂ ਇਹ ਕੋਈ ਵਿਚਾਰ ਹੋਈ, ਭਾਈ ਗੁਰਦਾਸ ਜੀ ਨੇ ਘਰ ਜਾ ਕੇ ਆਖਿਆ ਸੀ, ਤੂੰ ਉਹ ਬਾਂਸਾਂ ਦੀ ਕੁੱਲ ਵਿੱਚੋਂ ਆ ਜਿਹਨੂੰ ਲੋਕੀ ਕੁੱਲ ਘਾਤੀ ਕਹਿੰਦੇ ਨੇ, ਬਾਂਸ ਹਵਾ ਆਵੇ ਰਗੜ ਰਗੜ ਕੇ ਤੇ ਆਪਣੇ ਸਾਰੇ ਨਾਲਦਿਆਂ ਨੂੰ ਵੀ ਸਾੜ ਦਿੰਦੇ ਨੇ ਤੇ ਆਪ ਵੀ ਸੜ ਜਾਂਦੇ, ਤੂੰ ਉਹਨਾਂ ਵਿੱਚੋਂ। ਇਹ ਬਾਅਦ ਵਿੱਚ ਉਹਨਾਂ ਨੇ ਕਿਹਾ ਸੀ। ਜਦੋਂ ਆਖਿਆ ਬਿਲਕੁਲ ਫਿਕਰ ਨਾ ਕਰ, ਉਹ ਬੱਚੇ ਨੂੰ ਮਾਰਨ ਲੱਗਿਆਂ ਸਾਨੂੰ ਕਿੰਨਾ ਕੁ ਚਿਰ ਲੱਗਣਾ। ਤੇ ਕਰਮੋਂ ਨੇ ਆਖਿਆ ਕਿਵੇਂ ਮਾਰੇਗਾ? ਉਹਨਾਂ ਕਿਹਾ ਬੜਾ ਕੁਝ ਵਾ, ਇੱਥੇ ਲੋਕਾਂ ਝੱਟ ਪਲ ਦੇ ਵਿੱਚ ਕਈ ਦਾ ਕੁਝ ਕਰ ਦਿੰਦੇ ਨੇ। ਉਹਨੇ ਅੰਮ੍ਰਿਤਸਰ ਦੇ ਵਿੱਚੋਂ ਇੱਕ ਦਾਈ ਲੱਭੀ, ਜਿਸ ਦਾਈ ਦਾ ਨਾਂ ਸੀ ਫੱਤੋ, ਤੇ ਉਹ ਬੜੀ ਗਿਰੀ ਹੋਈ ਔਰਤ ਸੀ, ਉਹਨੇ ਇਹੋ ਜਿਹੇ ਕੰਮ ਕਈ ਵਾਰੀ ਅੱਗੇ ਕੀਤੇ ਸੀ। ਤੇ ਉਹਨੂੰ ਜਾ ਕੇ ਮਿਲ ਕੇ ਆਖਿਆ ਵੀ ਮੈਂ ਤੈਨੂੰ 200 ਰੁਪਈਆ ਦਊਂਗਾ। 200 ਰੁਪਈਆ ਬੜੀ ਵੱਡੀ ਰਕਮ ਸੀ। ਪ੍ਰਿਥੀ ਚੰਦ ਚਾਹੁੰਦਾ ਸੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਜੇ ਮੇਰੇ ਭਰਾ ਦਾ ਪੁੱਤ ਮਾਰਿਆ ਜਾਵੇ ਤੇ ਮੇਰੇ ਅੱਗੋਂ ਰਾਹ ਪੱਧਰਾ ਹੋ ਜੇ। ਹੁਣ ਉਹਦੇ ਮਨ ਵਿੱਚ ਇਹ ਵੀ ਪੈਸੇ ਵੱਧ ਵੀ ਲੱਗ ਜਾਣ ਤੇ 200 ਰੁਪਈਆ ਬੜੀ ਵੱਡੀ ਗੱਲ ਸੀ। 100 ਰੁਪਈਆ ਚਾਂਦੀ ਦੇ ਨੋਟ ਗਿਣ ਕੇ ਤੇ ਦਾਈ ਫੱਤੋ ਦੇ ਘਰ ਦੇ ਕੇ ਆਏ ਤੇ ਆਖਿਆ ਵੀ ਜਦੋਂ ਬੱਚੇ ਨੂੰ ਮਾਰ ਦੇਂਗੀ ਨਾ ਮੇਰੇ ਭਤੀਏ ਨੂੰ, ਤੇ ਸ਼ਾਮਾਂ ਨੂੰ 100 ਰੁਪਈਆ ਤੇਰੇ ਘਰ ਬਾਕੀ ਦਾ ਪਹੁੰਚ ਜੂਗਾ। ਉਹਨੇ ਕਿਹਾ ਠੀਕ ਹੈ। ਫਿਰ ਉਹ ਦਾਈ ਗਈ, ਜਿਵੇਂ ਕ੍ਰਿਸ਼ਨ ਜੀ ਨੂੰ ਮਾਰਨ ਵਾਸਤੇ ਪੂਤਨਾ ਰਾਖਸ਼ਣੀ ਆਈ ਸੀ, ਉਸ ਦਾਈ ਨੇ ਵੀ ਬੜੇ ਸੁੰਦਰ ਕੱਪੜੇ ਪਾ ਕੇ ਸ੍ਰੀ ਅੰਮ੍ਰਿਤਸਰ ਤੋਂ ਚੱਲ ਕੇ ਤੇ ਵਡਾਲੀ ਪਹੁੰਚ ਗਈ, ਜਿੱਥੇ ਬਹੁਤ ਬੀਬੀਆਂ ਸੀ, ਕੁਝ ਦਾਸੀਆਂ ਵੀ ਸੀ ਮਾਤਾ ਗੰਗਾ ਜੀ ਦੇ ਸੇਵਾ ਦੇ ਵਿੱਚ ਹਾਜ਼ਰ। ਸਾਹਿਬਜ਼ਾਦਾ ਇੰਨਾ ਸੁੰਦਰ ਵਾ ਵੀ ਕਦੀ ਕੋਈ ਚੁੱਕਦਾ ਕਦੀ ਕੋਈ ਚੁੱਕਦਾ, ਤੇ ਉਹ ਬੜੇ ਸੋਹਣੇ ਕੱਪੜੇ ਪਾ ਕੇ ਉਹਨਾਂ ਬੀਬੀਆਂ ਦੇ ਵਿੱਚ ਜਾ ਕੇ ਬਹਿ ਗਈ।
ਲਿਆਓ ਮੈਨੂੰ ਵੀ ਚੁਕਾਓ। ਤੇ ਉਹ ਚੁਕਾ ਦਿੱਤਾ। ਜਦੋਂ ਕਿਉਂਕਿ ਮਾਤਾ ਗੰਗਾ ਜੀ ਦੇ ਮਨ ਵਿੱਚ ਉਦੋਂ ਤੱਕ ਕੋਈ ਗੱਲਬਾਤ ਹੀ ਨਹੀਂ। ਸਾਹਿਬਜ਼ਾਦੇ ਨੂੰ ਚੁਕਾਇਆ ਤੇ ਦਾਈ ਜਿਹੜੀ ਸੀ ਉਹ ਰਾਖਸ਼ਣੀ ਪੂਤਨਾ ਵਾਂਗੂ ਆਪਣੇ ਦੁੱਧ ਨੂੰ ਜ਼ਹਿਰ ਲਾ ਕੇ ਲਿਆਈ ਸੀ ਵੀ ਇਹ ਮੈਂ ਦੁੱਧ ਪਿਆਵਾਂਗੀ ਤੇ ਬੱਚੇ ਨੇ ਤੇ ਕੁਸਕਣਾ ਹੀ ਨਹੀਂ, ਉੱਥੇ ਸੁੱਤੇ ਨੇ ਸੌਂ ਜਾਣਾ। ਏਡਾ ਕਪਟ ਕਰਕੇ ਆਈ। ਪਰ ਉਹ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਜਿਹੜਾ ਸਾਹਿਬਜ਼ਾਦਾ ਆਇਆ ਹੈ, ਉਹ ਵੱਡੀਆਂ ਬਰਕਤਾਂ ਕਰਾਮਾਤਾਂ ਦਾ ਮਾਲਕ ਆਇਆ ਹੈ। ਅਜੇ ਇਹਨਾਂ ਨੂੰ ਪਤਾ ਨਹੀਂ ਸੀ। ਜਦੋਂ ਦਾਈ ਨੇ ਚੁੱਕ ਲਿਆ ਤੇ ਬੈਠੀ ਬੈਠੀ ਨੇ ਮੂੰਹ ਘੁਮਾ ਕੇ ਗੱਲੀ ਬਾਤੀ ਪਾਉਂਦਿਆਂ ਹੋਇਆਂ ਇੱਕਦਮ ਸਾਹਿਬਜ਼ਾਦੇ ਦੇ ਮੂੰਹ ਵਿੱਚ ਜਦੋਂ ਦੁੱਧ ਪਾਇਆ, ਤੇ ਫਿਰ ਉੱਥੇ ਇਤਿਹਾਸਕਾਰ ਲਿਖਦੇ ਨੇ ਕਿ ਉਸੇ ਦੁੱਧ ਰਾਹੀਂ, ਤੇ ਜਾਂ ਇਤਿਹਾਸ ਵਿੱਚ ਇੰਜ ਵੀ ਲਿਖਦੇ ਵੀ ਦਾਈ ਫੱਤੋ ਦੀ ਗੁੱਤ ਉਹਦੀ ਧੌਣ ਦੇ ਦੁਆਲੇ ਵਲ ਕੇ ਨਾ ਤੇ ਪਤਾ ਹੀ ਨਹੀਂ ਲੱਗਣ ਦਿੱਤਾ ਸਾਹਿਬਜ਼ਾਦੇ ਨੇ ਕਦੋਂ ਉਹਦੀ ਜਾਨ ਕੱਢ ਦਿੱਤੀ। ਜਦੋਂ ਉਹਦੀ ਜਾਨ ਨਿਕਲਦੀ ਆ, ਉਹ ਦੜ ਕਰਕੇ ਡਿੱਗਦੀ ਆ ਥੱਲੇ, ਨਾਲ ਹੀ ਸਾਹਿਬਜ਼ਾਦਾ ਡਿੱਗਦਾ ਤੇ ਫੜੋ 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 ਜਦੋਂ ਹੋਇਆ, ਮਾਤਾ ਗੰਗਾ ਜੀ ਦੀ ਚੀਕ ਨਿਕਲ ਗਈ ਵੀ ਕੀ ਹੋਇਆ, ਬੱਚਾ ਠੀਕ ਆ, ਉਹ ਜਨਾਨੀ ਕੌਣ ਸੀ? ਪਤਾ ਲੱਗਾ ਵੀ ਉਹ ਜਨਾਨੀ ਮਰ ਗਈ ਆ, ਉਸੇ ਵੇਲੇ ਮਰ ਗਈ ਆ ਤੇ ਸਾਹਿਬਜ਼ਾਦਾ ਰਾਜੀ ਬਾਜੀ ਆ। ਮਾਤਾ ਗੰਗਾ ਜੀ ਦੀ ਆਵਾਜ਼ ਸੁਣ ਕੇ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਏ, ਆਖਿਆ ਕੀ ਗੱਲ ਆ? ਉਦੋਂ ਨੂੰ ਸਾਹਿਬਜ਼ਾਦੇ ਨੂੰ ਚੁੱਕ ਕੇ ਮਾਤਾ ਗੰਗਾ ਜੀ ਦੱਸ ਰਿਹਾ, ਆਹ ਜਨਾਨੀ ਆਈ ਆ, ਇਹਨੇ ਸਾਹਿਬਜ਼ਾਦੇ ਨੂੰ ਚੁੱਕਿਆ ਵਾ ਤੇ ਨਾਲ ਹੀ ਇਹਦੀ ਜਾਨ ਨਿਕਲ ਗਈ ਆ ਤੇ ਇਹ ਵੀ ਡਿੱਗ ਪਈ ਆ ਤੇ ਸਾਹਿਬਜ਼ਾਦਾ ਵੀ ਡਿੱਗ ਗਿਆ। ਮਹਾਰਾਜ ਕਹਿੰਦੇ ਨੇ ਇਹ ਕੋਈ ਲੋਰੀ ਦੇਣ ਨਹੀਂ ਸੀ ਆਈ ਗੰਗਾ, ਇਹ ਤੇ ਤੇਰੇ ਪੁੱਤ ਨੂੰ ਮਾਰਨ ਵਾਸਤੇ ਆਈ ਸੀ, ਮਾਰਨ ਵਾਸਤੇ ਆਈ ਸੀ। ਇੱਕਦਮ ਸਾਰੇ ਹੈਰਾਨ। ਮਹਾਰਾਜ ਕਹਿੰਦੇ ਨੇ ਕਿਸੇ ਦਾ ਮਾਰਿਆਂ ਤੇਰਾ ਪੁੱਤ ਨਹੀਂ ਗਾ ਮਰਨਾ, ਕਿਉਂਕਿ ਅਕਾਲ ਪੁਰਖ ਰਾਖਾ ਹੈ ਤੇਰੇ ਪੁੱਤ ਦਾ, ਜਿਹਨੇ ਰੱਖਿਆ ਕੀਤੀ ਆ ਨਾ, ਉਹਦੇ ਧੰਨਵਾਦ ਕਰਦਿਆਂ ਹੋਇਆਂ ਉਹਦੇ ਅੱਗੇ ਅਰਦਾਸ ਕਰੋ ਵੀ ਆਉਣ ਵਾਲੇ ਸਮੇਂ ਵਿੱਚ ਵੀ ਤੇਰੇ ਪੁੱਤ ਦੀ ਉਹੋ ਹੀ ਰਾਖੀ ਕਰੇ, ਕਿਉਂਕਿ ਤੇਰੇ ਸਾਡੇ ਰਾਖੀ ਕੀਤਿਆਂ ਬੱਚਿਆਂ ਦੀ ਰਾਖੀ ਨਹੀਂ ਹੁੰਦੀ, ਬੱਚਿਆਂ ਦਾ ਮਾਲਕ ਉਹ ਆਪ ਆ। ਆਸਾ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਉੱਥੇ ਖਲੋ ਕੇ ਸ਼ਬਦ ਉਚਾਰਦੇ ਆ, ਕਹਿੰਦੇ ਆ ਭਈ ਜੀ ਰਾਖੋ ਰਾਖੋ ਕਿਰਪਾ ਧਾਰ, ਰਾਖੋ ਰਾਖੋ ਕਿਰਪਾ ਧਾਰ, ਰਾਖੋ
ਰਾਖੋ ਕਿਰਪਾ ਧਾਰ, ਰਾਖੋ ਰਾਖੋ ਕਿਰਪਾ ਧਾਰ,
ਰਾਖੋ ਰਾਖੋ ਕਿਰਪਾ ਧਾਰ, ਰਾਖੋ ਰਾਖੋ ਕਿਰਪਾ ਧਾਰ, ਰਾਖੋ
ਰਾਖੋ ਕਿਰਪਾ ਧਾਰ, ਰਾਖੋ ਰਾਖੋ ਕਿਰਪਾ ਧਾਰ।
ਤੇਰੀ ਸਰਣ ਤੇਰਾ ਦਰਬਾਰ, ਤੇਰੀ ਸਰਣ ਤੇਰਾ ਦਰਬਾਰ, ਤੇਰੀ
ਸਰਣ ਤੇਰੇ ਦਰਬਾਰ, ਸ਼ਰਨ ਤੇਰੇ ਦਰਬਾਰ।
ਅਸੀਂ ਤੁਹਾਡੀ ਸ਼ਰਨ ਵਾਂ ਮਹਾਰਾਜ, ਤੁਹਾਡੇ ਦਰ ਤੇ ਆ ਕੇ ਡਿੱਗੇ ਹਾਂ, ਆਪ ਹੀ ਹੱਥ ਦੇ ਕੇ ਰੱਖਿਓ, ਅਸੀਂ ਕੌਣ ਆ ਇਹਨਾਂ ਬੱਚਿਆਂ ਦੀ ਰਾਖੀ ਕਰਨ ਵਾਲੇ। ਗਰੀਹਾ ਸਾਰਿਆਂ ਦੇ ਬੱਚੇ ਬਾਹਰ ਅੰਦਰ ਜਾਂਦੇ ਨੇ, ਮਹਾਰਾਜ ਸਾਰਿਆਂ ਦੀ ਪ੍ਰਤਪਾਲਣਾ ਕਰਦੇ ਆ, ਸਾਰਿਆਂ ਦੀ ਰਾਖੀ ਕਰਦੇ ਨੇ। ਧੰਨ ਗਰੀਬ ਨਵਾਜ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਗੰਗਾ ਮੈਂ ਪਹਿਲੇ ਦਿਨ ਹੀ ਤੈਨੂੰ ਆਖਿਆ ਸੀ ਵੀ ਚਿਰ ਜੀਵਨ ਉਪਜਿਓ ਸੰਜੋਗ, ਬੜੀ ਲੰਮੀ ਉਮਰ ਵਾਲਾ ਹੋਣਾ ਵਾ, ਜਿਹੜੇ ਹਮਲਾ ਕਰਨਗੇ ਇਹਨੂੰ ਮਾਰਨ ਵਾਲੇ ਮਰ ਜਾਣਗੇ, ਪਰ ਇਹ ਕਿਸੇ ਦਾ ਮਾਰਿਆ ਨਹੀਂ ਮਰੇਗਾ, ਕੋਈ ਜੋ ਮਰਜ਼ੀ ਕਰੇ। ਮਾਤਾ ਨੇ ਆਖਿਆ ਸਤ ਬਚਨ, ਪਰ ਉਹ ਜਿਹੜੀ ਮਮਤਾ ਵਾ ਨਾ ਉਹ ਭਾਰੀ ਪੈ ਜਾਂਦੀ ਹੈ। ਫਿਰ ਤੇ ਮਾਤਾ ਗੰਗਾ ਜੀ ਨੇ ਸਾਹਿਬਜ਼ਾਦੇ ਨੂੰ ਇਕੱਲਾ ਹੀ ਨਹੀਂ ਛੱਡਦੀ, ਬਿਲਕੁਲ ਨਹੀਂ। ਉੱਧਰ ਉਹ ਜਿਹੜੇ ਘਰ ਵਿੱਚ ਬੜੇ ਖੁਸ਼ ਬੈਠੇ ਸੀ, ਅੰਮ੍ਰਿਤਸਰ ਸੰਗਤ ਵਿੱਚ ਵਡਾਲੀ ਤੋਂ ਸੁਨਾ ਆਇਆ, ਅੱਜ ਗੁਰੂ ਕੇ ਪੁੱਤ ਨੂੰ ਮਾਰਨ ਵਾਸਤੇ ਕੋਈ ਜਨਾਨੀ ਗਈ ਸੀ ਤੇ ਉਹ ਬੱਚਾ ਠੀਕ ਆ, ਦਾਈ ਮਾਰੀ ਗਈ ਆ, ਪਤਾ ਨਹੀਂ ਲੱਗਾ ਉਹ ਕਿੱਦਾਂ ਮਾਰੀ ਗਈ ਆ। ਤੇ ਕਰਮੋਂ ਦੀ ਅਜੇ ਵੀ ਮੱਤ ਮਾਰੀ ਹੋਈ ਆ, ਪਿਰਥੀਏ ਦੀ ਵੀ ਮੱਤ ਮਾਰੀ ਹੋਈ ਆ। ਕਰਮੋਂ ਕਹਿੰਦੀ ਵੀ ਤੇਰੇ ਕੋਲ ਇੱਕ ਬੱਚਾ ਨਹੀਂ ਮਰਿਆ, ਭਈ ਉਹ ਜਨਾਨੀ ਘਲਾਈ ਤੇ ਜਨਾਨੀ ਮਰ ਗਈ ਆ, ਪਤਾ ਨਹੀਂ ਉਹਦੇ ਜੀ ਨੂੰ ਕੁਝ ਹੋ ਗਿਆ। ਗੁਰੂ ਕੀ ਕਰਾਮਾਤ ਨੂੰ ਕੋਈ ਸਮਝ ਨਹੀਂ ਸਕਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਇੱਕ ਜਨਾਨੀ ਮਰ ਗਈ, ਸਾਡੇ ਕੋਲ ਦਾ ਮੁੱਕ ਗਿਆ, ਸਾਡੇ ਕੋਲ ਬੜੇ ਪ੍ਰਬੰਧ ਨੇ। ਇੱਕ ਸਪੇਰਾ ਖਰੀਦਿਆ ਗਿਆ, ਸਪੇਰੇ ਨੂੰ ਆਖਿਆ ਉਹਨਾਂ ਦੇ ਘਰ ਜਾ ਤੇ ਪਹਿਲੋਂ ਸੱਪ ਇੱਕ ਦੋ ਉਹ ਕੱਢਣੇ ਆ ਵਿਹੜੇ ਦੇ ਵਿੱਚ ਜਿਹਦੇ ਮੂੰਹ ਵਿੱਚ ਦੰਦ ਨਹੀਂ, ਤੇ ਫਿਰ ਜਿਹੜਾ ਜ਼ਹਿਰੀਲਾ ਸੱਪ ਸੀ ਨਾ ਖਾਸ ਜ਼ਹਿਰ ਦਾ ਭਰਿਆ ਹੋਇਆ, ਉਹ ਕੱਢ ਕੇ ਤੇ ਉਹਨੂੰ ਬੀਨ ਵਜਾਉਂਦਿਆਂ ਵਜਾਉਂਦਿਆਂ ਸਾਹਿਬਜ਼ਾਦੇ ਤੱਕ ਲੈ ਕੇ ਜਾਣਾ। ਸਪੇਰੇ ਦੇ ਨਾਲ ਪੈਸੇ ਕਰ ਲਏ, ਅੱਧੇ ਪੈਸੇ ਉਹਨੇ ਪਹਿਲੋਂ ਲੈ ਲਏ, ਤੇ ਜਦੋਂ ਸਪੇਰਾ ਜਾਂਦਾ ਸਾਹਿਬਜ਼ਾਦਾ ਉਸ ਵੇਲੇ ਵਿਹੜੇ ਵਿੱਚ ਖੇਡ ਰਿਹਾ ਸੀ, ਬੀਨ ਵਜਾਈ, ਕਦੀ ਉਹ ਸੱਪ ਕੱਢਿਆ, ਕਦੀ ਉਹ ਕੱਢਿਆ, ਸਾਰਿਆਂ ਦੇ ਮਨ ਨੂੰ ਜਦੋਂ ਭਰਮਾ ਲਿਆ ਤੇ ਫਿਰ ਉਹ ਸੱਪ ਕੱਢਿਆ ਜਿਹੜਾ ਬੜਾ ਖਤਰਨਾਕ ਸੀ। ਉਹਨੂੰ ਬੀਨ ਵਜਾ ਕੇ ਉਧਰ ਨੂੰ ਜਦੋਂ ਤੋਰਿਆ ਤੇ ਸੱਪ ਗਿਆ ਵੀ ਸਾਹਿਬਜ਼ਾਦੇ ਵੱਲ ਨੂੰ, ਪਰ ਉਹ ਜਿਹੜੀ ਸਾਰੀ ਸ੍ਰਿਸ਼ਟੀ ਡਰੀ ਹੋਈ ਆ ਅਕਾਲ ਪੁਰਖ ਦੇ ਹੁਕਮ ਵਿੱਚ, ਉਸੇ ਅਕਾਲ ਪੁਰਖ ਦੀ ਜੋਤ ਆ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਸਗਲ ਸਮਗਰੀ ਡਰਹਿ ਵਿਆਪੀ, ਬਿਨ ਡਰ ਕਰਨੈ ਹਾਰਾ। ਇੱਕ ਅਕਾਲ ਪੁਰਖ ਨੂੰ ਕਿਸੇ ਦਾ ਡਰ ਨਹੀਂ, ਬਾਕੀ ਸਾਰੀ ਸ੍ਰਿਸ਼ਟੀ ਅਕਾਲ ਪੁਰਖ ਦੇ ਹੁਕਮ ਦੇ ਥੱਲੇ ਥਰ ਥਰ ਕਰਦੀ ਕੰਬਦੀ ਆ। ਕਿੱਦਾਂ ਕੋਈ ਕਿਸੇ ਨੂੰ ਕੋਈ ਕੰਡਾ ਵੀ ਨਹੀਂ ਚਬਾ ਸਕਦਾ ਕੋਈ ਗੁਰੂ ਪਰਮੇਸ਼ਰ ਦੀ ਮਰਜ਼ੀ ਤੋਂ ਬਿਨਾਂ। ਜਦੋਂ ਸੱਪ ਆਇਆ ਤੇ ਇਹ ਇਤਿਹਾਸ ਦੇ ਬੋਲ ਨੇ, ਰਿੜਦੇ ਸੀ ਉਦੋਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਜੀ ਵਿਹੜੇ ਦੇ ਵਿੱਚ, ਤੇ ਸੱਪ ਨੂੰ ਸਿਰ ਤੋਂ ਫੜ ਕੇ ਤੇ ਏਡੀ ਜ਼ੋਰ ਨਾਲ ਧਰਤੀ ਤੇ ਮਲਿਆ ਵੀ ਉਹਦਾ ਸਿਰ ਹੀ ਰਗੜ ਕੇ ਬੋਟੀ ਬੋਟੀ ਕਰਤਾ। ਜਦੋਂ ਸਿਰ ਉਹਦਾ ਮਸਲ ਦਿੱਤਾ ਤੇ ਸਾਹਿਬਜ਼ਾਦੇ ਦਾ ਹੱਥ ਤੇ ਲੱਤਾਂ ਸਾਰੀਆਂ ਖੂਨ ਨਾਲ ਲਿਬੜ ਗਈਆਂ। ਲੋਕੀ ਕਹਿੰਦੇ ਆ ਸੱਪ ਵਿੱਚ ਜ਼ਹਿਰ ਹੁੰਦਾ, ਸੱਪ ਦਾ ਥੁੱਕ ਜਾਂ ਸੱਪ ਦਾ ਖੂਨ ਕਿਸੇ ਨੂੰ ਲੱਗ ਜੇ ਤੇ ਉਹ ਕਹਿੰਦੇ ਨੇ ਕੱਖ ਲੱਗ ਗਿਆ। ਤੇ ਸਾਹਿਬਜ਼ਾਦੇ ਨੇ ਸਾਰਾ ਸਿਰ ਹੀ ਉਡਾਤਾ ਰਗੜ ਰਗੜ ਕੇ, ਤੇ ਹੱਥ ਵੀ ਖੂਨ ਨਾਲ ਭਰ ਗਿਆ ਤੇ ਲੱਤਾਂ ਵੀ ਖੂਨ ਨਾਲ ਭਰ ਗਈਆਂ। ਜਦੋਂ ਕੋਨੂੰ ਮਾਤਾ ਨੇ ਵੇਖਿਆ, ਸੇਵਾਦਾਰਾਂ ਨੇ ਵੇਖਿਆ, ਸੱਪ ਤੜਫ ਰਿਹਾ। ਪਹਿਲੋਂ ਤੇ ਮਾਤਾ ਦੀ ਜਾਨ ਨਿਕਲ ਗਈ ਵੀ ਸੱਪ ਲੜ ਗਿਆ।
ਕਿਉਂਕਿ ਲਾਗੇ ਸੱਪ ਵਾ। ਤੇ ਫਿਰ ਜਦੋਂ ਵੇਖਿਆ ਵੀ ਸੱਪ ਲੜਿਆ ਤੇ ਕਿਤੇ ਨਹੀਂ ਸਰੀਰ ਤੇ, ਪਰ ਸਰੀਰ ਸਾਰੇ ਤੇ ਖੂਨ ਤੇ ਉਹ ਜ਼ਹਿਰ ਸੀ ਉਤਲੇ ਪਾਸੇ ਲੱਗਾ। ਫਿਰ ਮਾਤਾ ਬੜੀ ਰੋਈ, ਬੜਾ ਦੁਖੀ ਹੋਈ। ਗੁਰੂ ਅਰਜਨ ਦੇਵ ਜੀ ਫੇਰ ਆਣ ਕੇ ਕਹਿੰਦੇ ਨੇ, ਗੰਗਾ ਬਿਲਕੁਲ ਕੋਈ ਫਿਕਰ ਨਾ ਕਰ, ਇੱਕ ਸੱਪ ਨਹੀਂ ਹਜ਼ਾਰਾਂ ਸੱਪ ਵੀ ਜੇ ਤੇਰੇ ਪੁੱਤ ਲਾਗੇ ਆਉਣਗੇ ਤੇ ਉਹ ਵੀ ਠੰਡੇ ਪੈ ਜਾਣਗੇ, ਤੇਰੇ ਪੁੱਤ ਨੂੰ ਕੋਈ ਘਰੀਸ ਨਹੀਂ ਲਾ ਸਕਦਾ। ਗੁਰੂ ਨਾਨਕ ਸਾਹਿਬ ਇਹਦੇ ਰਾਖੇ ਨੇ। ਬਾਰੇ ਕਹਿੰਦੇ ਨੇ ਕਰਾ ਇਸ਼ਨਾਨ। ਲਾਗੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਖਲੋ ਕੇ ਸਾਹਿਬਜ਼ਾਦੇ ਨੂੰ ਇਸ਼ਨਾਨ ਕਰਾਇਆ। ਪਰ ਮਾਵਾਂ ਮਾਵਾਂ ਹੀ ਹੁੰਦੀਆਂ ਨੇ, ਬਾਹਰ ਬਾਹਰ ਇੱਧਰ ਉੱਧਰ ਕਰਕੇ ਵੇਖਿਆ ਵੀ ਕਿਤੇ ਸੱਪ ਨੇ ਦੰਦ ਤੇ ਨਹੀਂ ਲੱਗੇ ਹੋਏ ਸੱਪ ਦੇ, ਕਿਤੇ ਉਹਦਾ ਡੰਗ ਤੇ ਨਹੀਂ। ਮਾਰੇ ਕਹਿੰਦੇ ਨੇ ਗੰਗਾ ਗੁਰੂ ਨਾਨਕ ਸਾਹਿਬ ਜੀ ਤੇ ਭਰੋਸਾ ਰੱਖ, ਤੇਰੇ ਪੁੱਤ ਨੂੰ ਕੁਝ ਨਹੀਂ ਹੁੰਦਾ, ਕਿਉਂਕਿ ਵਿੱਚ ਕਰਤਾ ਪੁਰਖ ਖਲੋਆ, ਵਿੱਚ ਕਰਤਾ ਪੁਰਖ ਖਲੋਆ, ਵਿੱਚ ਕਰਤਾ,
ਵਿੱਚ ਕਰਤਾ ਪੁਰਖ ਖਲੋਆ, ਵਿੱਚ ਕਰਤਾ ਪੁਰਖ ਖਲੋਆ,
ਵਿੱਚ ਕਰਤਾ ਪੁਰਖ ਖਲੋਆ, ਵਿੱਚ ਕਰਤਾ ਪੁਰਖ ਖਲੋਆ, ਵਿੱਚ ਕਰ
ਵਿੱਚ ਕਰਤਾ ਪੁਰਖ ਖਲੋਆ, ਵਿੱਚ ਕਰਤਾ ਪੁਰਖ ਖਲੋਆ।
ਵਾਲ ਨ ਵਿੰਗਾ ਹੋਆ, ਵਾਲ ਨ ਵਿੰਗਾ ਹੋਆ।
ਵਾਲ ਨ ਵਿੰਗਾ ਹੋਆ, ਵਾਲ ਨ ਵਿੰਗਾ ਹੋਆ।
ਹੁਕਮ ਤੋਂ ਬਿਨਾਂ ਕੀੜੀ ਵੀ ਨਹੀਂ ਲੜ ਸਕਦੀ। ਗੰਗਾ ਤੇਰੇ ਪੁੱਤ ਨੂੰ ਸੱਪ ਲੜਨਾ ਤੇ ਬੜੀ ਵੱਡੀ ਗੱਲ ਹੈ, ਕੀੜੀ ਵੀ ਨਹੀਂ ਲੜ ਸਕਦੀ। ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹਦੇ ਅੱਗੇ ਅਸੀਂ ਰੋਜ਼ ਅਰਦਾਸਾਂ ਕਰਦੇ ਹਾਂ, ਜਿਹਦੇ ਦਰਬਾਰ ਵਿੱਚ, ਉਹ ਸਾਡੇ ਤੁਹਾਡੇ ਬੱਚਿਆਂ ਦੇ ਅੱਗੇ ਜੇ ਬੁਰਾ ਸਮਾਂ ਨਹੀਂ ਆਉਣ ਦਿੰਦਾ ਤੇ ਉਹਦੇ ਪੁੱਤ ਦੇ ਅੱਗੇ ਬੁਰਾ ਸਮਾਂ ਕਿੱਦਾਂ ਆਏਗਾ? ਮਹਾਰਾਜ ਕਹਿੰਦੇ ਨੇ ਕੋਈ ਸਰਨ ਦੀ ਇਹ ਮਹਾਨਤਾ ਆ ਨਾ, ਜਿਹੜਾ ਕੋਈ ਸਰਨ ਮਨ ਕਰਕੇ ਸਿਦਕ ਕਰਕੇ ਭਰੋਸੇ ਦੇ ਨਾਲ ਪਵੇ ਤੇ ਉਹਨੂੰ ਮਹਾਰਾਜ ਕਹਿੰਦੇ ਨੇ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਇਹ ਉਹਦਾ ਸੁਭਾਅ ਆ, ਜਿਹੜਾ ਵੀ ਹੱਥ ਜੋੜ ਕੇ ਅਰਦਾਸ ਕਰੇਗਾ ਤੇ ਫਿਰ ਹਰ ਜੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਆਇਆ RAM ਰਾਜੇ। ਉਹ ਨਹੀਂ ਤੱਤੀ ਵਾ ਲੱਗਣ ਦਿੰਦਾ। ਜਿਹੜਾ ਦੂਜਿਆਂ ਦੇ ਪੁੱਤਾਂ ਨੂੰ ਬਚਾਉਂਦਾ ਉਹਦੇ ਪੁੱਤ ਨੂੰ ਕੋਈ ਕਿੱਦਾਂ ਮਾਰ ਦੂ ਉਹਦੀ ਮਰਜ਼ੀ ਤੋਂ ਬਿਨਾਂ, ਉਹਦੇ ਹੁਕਮ ਤੋਂ ਬਿਨਾਂ ਨਹੀਂ ਕੁਝ ਵੀ ਹੋ ਸਕਦਾ। ਪਰ ਹੁਣ ਮਾਤਾ ਗੰਗਾ ਜੀ ਕਹਿੰਦੇ ਆ, ਮਹਾਰਾਜ ਜੀ ਇੱਥੇ ਵਡਾਲੀ ਵਿੱਚ ਮੈਨੂੰ ਡਰ ਜਿਹਾ ਪੈ ਗਿਆ ਵਾ। ਮਹਾਰਾਜ ਕਹਿੰਦੇ ਨੇ ਕਾਹਦਾ ਡਰ ਵਾ, ਮੈਂ ਤੇ ਬੜਾ ਸਮਝਾਇਆ ਤੈਨੂੰ, ਕੋਈ ਡਰਨ ਦੀ ਲੋੜ ਨਹੀਂ। ਮਾਤਾ ਜੀ ਕਹਿੰਦੇ ਆ ਇੱਥੇ ਸਿੱਖ ਘੱਟ ਨੇ, ਅੰਮ੍ਰਿਤਸਰ ਵਿੱਚ ਸਿੱਖ ਬਹੁਤੇ ਹੁੰਦੇ ਆ, ਤੇ ਜੇ ਮੇਰਾ ਮਨ ਹੁਣ ਇੱਥੇ ਡਰਦਾ ਵਾ, ਥੋੜ੍ਹੇ ਸਿੱਖ ਹੁੰਦੇ ਨੇ, ਆ ਕੇ ਦਰਸ਼ਨ ਕਰਕੇ ਚਲੇ ਜਾਂਦੇ ਨੇ, ਅੰਮ੍ਰਿਤਸਰ ਵਿੱਚ ਹਰ ਵੇਲੇ ਭੀੜ ਲੱਗੀ ਰਹਿੰਦੀ ਆ, ਉਹਨਾਂ ਵਿੱਚ ਮੇਰਾ ਪੁੱਤ ਰਹੂਗਾ। ਜੇ ਮੇਰਾ ਕਿਸੇ ਵੇਲੇ ਕੰਮ ਵੱਲ ਸੇਵਾ ਵੱਲ ਧਿਆਨ ਜਾਵੇ ਤੇ ਅੰਮ੍ਰਿਤਸਰ ਸਾਹਿਬਜ਼ਾਦੇ ਦੀ ਰਾਖੀ ਬਹੁਤੇ ਚੰਗੇ ਤਰੀਕੇ ਨਾਲ ਹੋ ਸਕਦੀ ਆ। ਮਹਾਰਾਜ ਕਹਿੰਦੇ ਨੇ ਕੀ ਕਹਿਣਾ ਚਾਹੁੰਦੀ ਆ? ਮਾਤਾ ਜੀ ਕਹਿੰਦੇ ਨੇ ਵਾਪਸ ਚੱਲੀਏ।
ਵਡਾਲੀ ਨਹੀਂ ਹੁਣ ਰਹਿਣਾ। ਮਹਾਰਾਜ ਕਹਿੰਦੇ ਨੇ ਤੇਰੇ ਮੂੰਹ ਅਕਾਲ ਪੁਰਖ ਨੇ ਗੱਲ ਕਢਾਈ ਆ ਗੰਗਾ, ਰਹਿਣਾ ਹੀ ਇੰਨਾ ਕੁ ਚਿਰ ਸੀ, ਬਸ ਉਹ ਬ੍ਰਹਮ ਗਿਆਨੀ ਦੇ ਬੋਲ ਪੂਰੇ ਕਰਨੇ ਸੀ, ਉਹ ਬੋਲ ਪੂਰੇ ਹੋ ਗਏ, ਚਲੋ ਚੱਲੀਏ ਅੰਮ੍ਰਿਤਸਰ, ਅਸੀਂ ਵਡਾਲੀ ਕੀ ਕਰਨਾ। ਥੋੜ੍ਹੇ ਜਿਹੇ ਦਿਨ ਹੋਰ ਰਹੋ, ਥੋੜ੍ਹੇ ਦਿਨ ਹੋਰ ਰਹੇ। ਸਾਹਿਬਜ਼ਾਦੇ ਦੀ ਖੁਸ਼ੀ ਵਿੱਚ ਜਿਹੜੇ ਖੂਹ ਲਵਾਉਣੇ ਸੀ ਨਾ ਮਹਾਰਾਜ ਨੇ, ਛਿਆਟੇ ਜਿਹੜੇ ਲਵਾਏ, ਹੋਰ ਪਰਉਪਕਾਰ ਦੇ ਕੰਮ ਜਿਹੜੇ ਕਰਨੇ ਸੀ ਕਰਕੇ, ਤੇ ਗਰੀਬ ਨਵਾਜ਼ ਜੀ ਕਹਿੰਦੇ ਨੇ ਲੱਦੋ ਪਈ ਸਮਾਨ ਗੱਡਿਆਂ ਤੇ। ਸਮਾਨ ਲੱਦਿਆ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਅਰਦਾਸਾ ਸੋਧਿਆ, ਬਾਬਾ ਬੁੱਢਾ ਸਾਹਿਬ ਜੀ ਨੂੰ ਸੁਨਾਹ ਘਲਾ ਦਿੱਤਾ ਵੀ ਅਸੀਂ ਆਉਣ ਲੱਗੇ ਹਾਂ। ਉਹ ਮਹਾਂਪੁਰਖ ਅੰਮ੍ਰਿਤਸਰ ਤੋਂ ਬਾਰ-ਬਾਰ ਸੰਗਤਾਂ ਨੂੰ ਲੈ ਕੇ ਗਲ ਵਿੱਚ ਢੋਲਕੀ ਪਾ ਕੇ ਤੇ ਮਹਾਰਾਜ ਦੇ ਸਵਾਗਤ ਵਜੋਂ ਕੀਰਤਨ ਕਰ ਰਹੇ ਨੇ। ਇਧਰੋਂ ਮਹਾਰਾਜ ਘੋੜੇ ਤੇ ਸਵਾਰ ਹੋ ਗਏ, ਮਾਤਾ ਗੰਗਾ ਜੀ ਪਾਲਕੀ 'ਚ ਬਹਿ ਗਏ ਨੇ ਸਾਹਿਬਜ਼ਾਦੇ ਨੂੰ ਨਾਲ ਲੈ ਕੇ, ਤੇ ਗਰੀਬ ਨਵਾਜ਼ ਦੀ ਮਾਤਾ ਭਾਨੀ ਜੀ, ਇਹ ਸਾਰਾ ਪਰਿਵਾਰ ਸੱਚੇ ਪਾਤਸ਼ਾਹ ਜੀ ਨਾਲ ਲੈ ਕੇ ਤੇ ਚੱਲ ਪਏ ਅੰਮ੍ਰਿਤਸਰ। ਜਿਸ ਵੇਲੇ ਅੰਮ੍ਰਿਤਸਰ ਪਹੁੰਚੇ, ਗੁਰੂ ਕੇ ਸਿੱਖਾਂ ਨੇ ਫੁੱਲਾਂ ਦੇ ਮੀਂਹ ਵਰਾ ਦਿੱਤੇ। ਸ਼ੁਕਰ ਆ ਵੀ ਸੱਚੇ ਪਾਤਸ਼ਾਹ ਜੀ ਆਏ ਨੇ। ਇਹ ਸਾਧ ਸੰਗਤ ਦੇ ਮਨ ਵਿੱਚ ਸੁੱਖ ਬਣ ਗਿਆ। ਉਹ ਜਿਹੜੇ ਪਾਪੀ ਲੋਕ ਸਮਝਦੇ ਸੀ ਅਸੀਂ ਹਰਿਮੰਦਰ ਸਾਹਿਬ ਤੇ ਕਬਜ਼ਾ ਕਰ ਲਿਆ, ਉਹਨਾਂ ਦੇ ਮਨ ਵਿੱਚ ਸੋਗ ਪੈ ਗਿਆ ਵੀ ਇਹ ਕਿੱਧਰੋਂ ਆ ਗਏ। ਜਿਵੇਂ ਉਹ ਵਿਦਵਾਨ ਲਿਖਦੇ ਨੇ, ਚੜ੍ਹਿਆ ਸੂਰਜ ਵੇਖ ਕੇ ਉੱਲੂ ਘਬਰਾਵੇ ਤੇ ਮੈਲੇ ਦੀਆਂ ਮੱਖੀਆਂ ਸੁਗੰਧ ਨਾ ਭਾਵੈ, ਤੇ ਭਲੇ ਪੁਰਸ਼ ਨੂੰ ਵੇਖ ਕੇ ਪਾਪੀ ਸ਼ਰਮਾਵੇ। ਪਾਪ ਕਰਨ ਵਾਲਾ ਬੰਦਾ ਨੇਕ ਬੰਦਿਆਂ ਦੀ ਸੰਗਤ ਵਿੱਚ ਨਹੀਂ ਬਹਿ ਸਕਦਾ, ਜਿੱਦਾਂ ਮੱਖੀ ਮੈਲੇ ਤੇ ਹੀ ਬਹੂਗੀ। ਉੱਲੂ ਹਨੇਰੇ 'ਚ ਹੀ ਖੁਸ਼ ਹੁੰਦਾ, ਉਹ ਵੀ ਕਹਿੰਦੇ ਨੇ ਰੱਬਾ ਕੋ ਸਾਡੇ ਵਰਗੇ ਹੀ ਆਉਣ ਤੇ ਉਹਨਾਂ ਵਿੱਚ ਸਾਡਾ ਮਨ ਲੱਗਦਾ, ਕਿਉਂਕਿ ਬਗਲਾ ਕਾਗ ਨਾ ਰਹੀ ਸੰਗਤ ਜੇ ਹੋਵੇ ਅਤ ਸਿਆਣਾ। ਕਿੰਨੇ ਵੀ ਇਹ ਸਿਆਣੇ ਹੋਣ ਕਾਂ ਤੇ ਬਗਲੇ, ਇਸ ਮਾਨ ਸਰੋਵਰ ਤੇ ਨਹੀਂ ਬਹਿ ਸਕਦੇ, ਕਿਉਂਕਿ ਮਾਨ ਸਰੋਵਰ ਤੇ ਇਹਨਾਂ ਦੀ ਖੁਰਾਕ ਹੀ ਨਹੀਂ ਹੈਗੀ। ਇੱਥੇ ਤੇ ਗੁਰਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਗੁਰੂ ਸਰੋਵਰ ਦੇ ਵਿੱਚ ਜਿਹੜੇ ਨਾਮ ਦੇ ਹੀਰੇ ਮੋਤੀ ਨੇ ਨਾ, ਇਹ ਤੇ ਆ ਸਾਧ ਸੰਗਤ ਚੁਗ ਸਕਦੀ, ਕਿਉਂਕਿ ਇਹਨਾਂ ਦੇ ਕਰਮਾਂ ਵਿੱਚ ਲਿਖੇ ਨੇ। ਮਨਮੁਖ ਬੰਦਾ ਨਹੀਂ ਉੱਥੇ ਬਹਿ ਸਕਦਾ। ਮਹਾਰਾਜ ਦਾ ਸਵਾਗਤ ਹੋਇਆ ਅੰਮ੍ਰਿਤਸਰ ਤੋਂ ਬਾਹਰ, ਤੇ ਸਾਰੀ ਗਲੀ ਵਿੱਚ ਫੁੱਲਾਂ ਦੀ ਵਰਖਾ ਕਰਦੇ ਕਰਦੇ ਸਿੱਖ ਸੰਗਤਾਂ ਨੇ ਸਤਿਗੁਰਾਂ ਨੂੰ ਘਰ ਤੱਕ ਲੈ ਕੇ ਗਏ। ਗਰੀਬ ਨਵਾਜ਼ ਜੀ ਕਹਿੰਦੇ ਨੇ ਛਕਣਾ ਬਾਅਦ ਵਿੱਚ, ਪਹਿਲੋਂ ਚਲੋ ਸ੍ਰੀ ਹਰਿਮੰਦਰ ਸਾਹਿਬ ਚੱਲੀਏ, ਉੱਥੇ ਬੈਠ ਕੇ ਕੀਰਤਨ ਕਰੀਏ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰੀਏ, ਜਿਹਨੇ ਸਾਨੂੰ ਪੁੱਤ ਦਿੱਤਾ, ਸਾਡੇ ਪੁੱਤ ਦੀ ਤੰਦਰੁਸਤੀ ਰੱਖੀ ਤੇ ਲੰਮੀ ਉਮਰ ਵਾਲਾ ਪੁੱਤ ਦਿੱਤਾ ਵਾ, ਜਿਹਦਾ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਉੱਥੇ ਬਹਿ ਕੇ ਗਰੀਬ ਨਵਾਜ਼ ਜੀ ਨੇ ਸਰੰਦਾ ਲਿਆ, ਜਿਹੜੇ ਗੁਰੂ ਦੀ ਬਰਾਬਰੀ ਕਰਨ ਦਾ ਯਤਨ ਕਰਦੇ। ਜਿਹੜੀ ਅੱਜ ਸਵੇਰੇ ਪੌੜੀ ਆਪ ਜੀ ਦੇ ਅੱਗੇ ਮੈਂ ਰੱਖ ਰਿਹਾ ਸਾਂ, ਭਾਈ ਗੁਰਦਾਸ ਜੀ ਕਹਿੰਦੇ ਨੇ ਖਿਲ ਵਿੱਚ ਖੇਣ ਉਜਾੜਦੇ, ਘਰ ਘਰ ਨੂੰ ਤਰੱਠੇ, ਉਹ ਜਿਨ੍ਹਾਂ ਨੇ ਖੇਡ ਬਣਾਈ ਹੋਈ ਸੀ ਨਾ, ਇੱਕ ਰਾਜਾ ਬਣਿਆ ਸੀ, ਵਜ਼ੀਰ ਬਣੇ ਸੀ, ਮੰਗਤੇ ਆਏ, ਜਿਹੜੀ ਸਵੇਰੇ ਮੈਂ ਉੱਥੇ ਪੌੜੀ ਬੁਰਸਾ ਪੜ੍ਹੀ ਸੀ। ਭਾਈ ਜੀ ਕਹਿੰਦੇ ਨੇ ਜਦੋਂ ਪਿੱਛੋਂ ਆ ਗਏ ਨਾ ਛਿੱਤਰ ਵਾਲੇ, ਮਾਰ ਵਾਲੇ, ਤਾਂ ਰਾਜਾ ਵੀ ਦੌੜ ਗਿਆ ਤੇ ਪਰਜਾ ਵੀ ਦੌੜ ਗਈ ਤੇ ਮੰਗਣ ਵਾਲੇ ਵੀ ਦੌੜ ਗਏ। ਜਦੋਂ ਅਸਲੀ ਮਾਲਕ ਘਰ ਵਿੱਚ ਆ ਗਏ ਨੇ ਤੇ ਵੇਖਿਆ ਕੋਈ ਮੱਥਾ ਟੇਕਣ ਤੇ ਆਵੇ, ਕਿਸੇ ਨੇ ਮੂੰਹ ਨਹੀਂ ਵੇਖਿਆ ਪ੍ਰਿਥੀ ਚੰਦ ਦਾ, ਤਾਂ ਨਾ ਕੋਈ ਹਰਿਮੰਦਰ ਸਾਹਿਬ ਵਿੱਚ ਗਿਆ, ਕੋਈ ਨਹੀਂ ਗਿਆ। ਸਿੱਖ ਕਿੱਧਰ ਨੂੰ ਜਾਂਦੇ ਸੀ? ਜਿੱਥੇ ਸਿੱਖਾਂ ਦਾ ਗੁਰੂ ਸੀ, ਵਡਾਲੀ ਦਰਸ਼ਨ ਕਰਨ ਜਾਂਦੇ ਸੀ, ਇੱਧਰ ਕੋਈ ਨਹੀਂ। ਅੱਜ ਗਰੀਬ ਨਵਾਜ਼ ਜੀ ਆ ਗਏ, ਉਹ ਹਰਿਮੰਦਰ ਸਾਹਿਬ ਵਿੱਚੋਂ ਆਪਣਾ ਡੇਰਾ ਡੰਡਾ ਚੁੱਕ ਕੇ ਤੇ ਚਲੇ ਗਏ। ਮਹਾਰਾਜ ਆਣ ਕੇ ਬੈਠੇ ਨੇ, ਉੱਥੇ Kirtan ਹੋਇਆ, ਗੁਰੂ ਕੇ ਸਿੱਖਾਂ ਨੇ, ਸੰਗਤਾਂ ਨੇ ਆਨੰਦ ਲਿਆ। ਤੇ ਫਿਰ ਕਰਮੋ ਤੇ ਪ੍ਰਿਥੀ ਚੰਦ ਦੇ ਘਰ ਵਿੱਚ ਫਿਰ ਕਲਾ ਪੈ ਗਈ। ਕਰਮੋ ਕਹਿੰਦੀ ਆ, ਤੇਰੇ ਕੋਲੋਂ ਇੱਕ ਵੀ ਕੰਮ ਸਿੱਧਾ ਨਹੀਂ ਹੋਇਆ, ਪੁੱਤ ਵੀ ਹੋ ਗਿਆ ਈ, ਬਚ ਵੀ ਗਿਆ ਈ, ਤੇ ਉਹ ਫੇਰ ਹਰਿਮੰਦਰ ਸਾਹਿਬ ਆਪਣੇ ਘਰ ਵਿੱਚ ਵਾਪਸ ਆ ਗਿਆ, ਹੁਣ ਕੀ ਕਰੇਗਾ? ਤੇ ਪ੍ਰਿਥੀ ਚੰਦ ਨੇ ਆਖਿਆ, ਕੋਈ ਗੱਲ ਨਹੀਂ, ਕੋਈ ਤੀਰ ਮੁੱਕ ਗਏ ਨੇ, ਕਿੰਗ ਟੁੱਟ ਗਈ ਆ ਕਿ ਰਾਗ ਮੁੱਕ ਗਿਆ, ਮੇਰੇ ਕੋਲ ਬੜਾ ਪ੍ਰਬੰਧ ਆ। ਉਹਨੇ ਕਿਹਾ ਹੁਣ ਕੀ ਕਰੇਗਾ? ਉਹਨੇ ਕਿਹਾ ਹੁਣ ਇਹੋ ਜਿਹਾ ਹੱਲਾ ਕਰੂੰਗਾ, ਇਹਨਾਂ ਨੂੰ ਸਮਝ ਹੀ ਨਹੀਂ ਲੱਗੂਗੀ ਵੀ ਇਹਨਾਂ ਦਾ ਪੁੱਤ ਮਰ ਕਿੱਦਾਂ ਗਿਆ, ਮੈਂ ਇਹੋ ਜਿਹਾ ਪ੍ਰਬੰਧ ਕਰਾਂਗਾ। ਕੀ ਕੀਤਾ ਉਹਨੇ? ਜਿਹੜਾ ਖੜਾਵਾ ਅੰਮ੍ਰਿਤਸਰ ਇੱਕ ਗਰੀਬ ਬ੍ਰਾਹਮਣ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਆਇਆ, ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੀ ਘਰ ਵਿੱਚ ਬੜੀ ਗਰੀਬੀ ਆ, ਤੇ ਜੇ ਮੈਂ ਆਸ-ਪਾਸ ਕਿਤੇ Katha ਕਰਦਾ ਵੀ ਆ ਨਾ, ਉਹਦੇ ਨਾਲ ਜਿਹੜਾ ਥੋੜ੍ਹਾ ਬਹੁਤਾ ਕੋ ਆਨਾ ਟਕਾ ਮਿਲਦਾ ਤੇ ਮਹਾਰਾਜ ਜੀ ਘਰ ਦੀ ਰੋਟੀ ਨਹੀਂ ਪੂਰੀ ਹੁੰਦੀ, ਬੜੀ ਗਰੀਬੀ ਆ, ਤੇ ਮੇਰੇ ਤੇ ਕਿਰਪਾ ਕਰੋ। ਮਹਾਰਾਜ ਕਹਿੰਦੇ ਨੇ, ਪੰਡਤ ਜੀ ਉਹ ਜਿਹੜੀਆਂ ਪੁਰਾਣੀਆਂ ਰਾਜਿਆਂ ਰਾਣੀਆਂ ਦੀਆਂ ਕਥਾਵਾਂ ਨੇ ਨਾ, ਉਹਨਾਂ ਦੇ ਨਾਲ ਕਲਯੁੱਗ ਦੇ ਵਿੱਚ ਜੀਆਂ ਦਾ ਭਲਾ ਨਹੀਂ ਹੁੰਦਾ। ਉਹ ਇਸ ਸਾਡੀ ਸਾਧ ਸੰਗਤ ਵਿੱਚ ਇਹੋ ਜਿਹੀਆਂ ਗੰਢੀਆਂ ਤੁੱਪੀਆਂ ਗੱਲਾਂ ਨਹੀਂ ਚੱਲਦੀਆਂ, ਇੱਥੇ ਚੱਲਣੀਆਂ ਗੁਰੂ ਕੀ ਮੱਤ, ਤੇ ਉਹ ਗੁਰੂ ਕੀ ਮੱਤ ਦੀ ਤੁਹਾਂ ਪੜ੍ਹਾਈ ਨਹੀਂ ਕੀਤੀ ਹੋਈ। ਤੇ ਉਹ ਕਹਿੰਦਾ ਫਿਰ ਕੀ ਕਰਾਂ ਮਹਾਰਾਜ ਜੀ, ਪੜ੍ਹਾਈ ਕਰਾਂ? ਮਹਾਰਾਜ ਕਹਿੰਦੇ ਪੜ੍ਹਾਈ ਕਰਨ ਦਾ ਕਿਹੜਾ ਹੁਣ ਟਾਈਮ ਆ, ਤੇਰੇ ਬੱਚੇ ਨੇ, ਤੇਰਾ ਪਰਿਵਾਰ ਆ, ਤੂੰ ਸੇਵਾ ਕਰ, ਰਹਿ ਆਪਣੇ ਧਰਮ ਵਿੱਚ, ਇੱਥੇ ਸੇਵਾ ਕਰ ਤੇ ਤੇਰੇ ਪਰਿਵਾਰ ਦੀ ਜ਼ਿੰਮੇਵਾਰੀ ਸਾਡੀ। ਉਹ ਕਹਿੰਦਾ ਜੀ ਕੀ ਸੇਵਾ ਕਰਾਂ? ਮਹਾਰਾਜ ਕਹਿੰਦੇ ਨੇ ਤੁਸੀਂ ਫਿਰ ਵੀ ਬ੍ਰਾਹਮਣ ਜੇ, ਬਾਣੀ ਪੜ੍ਹਦੇ ਹੋ, ਤੁਹਾਨੂੰ ਹੋਰ ਕਿਸੇ ਪਾਸੇ ਨਹੀਂ ਲਾਉਂਦੇ, ਤੁਸੀਂ ਸਾਹਿਬਜ਼ਾਦੇ ਦੀ ਸੇਵਾ ਕਰ ਲਿਆ ਕਰੋ, ਇਹਨੂੰ ਖਿਡਾ ਲਿਆ ਕਰੋ। ਦਿਨੇ ਜਲ ਪਾਣੀ ਛਕਾਇਆ, ਸ਼ਾਮ ਨੂੰ ਮਹਾਰਾਜ ਕਹਿੰਦੇ ਨੇ ਸਾਰੇ ਟੱਬਰ ਦਾ ਲੰਗਰ ਪਾਣੀ ਲੈ ਗਏ ਤੇ ਖਰਚੇ ਦੀ ਜ਼ਿੰਮੇਵਾਰੀ ਸਾਡੀ, ਜਦੋਂ ਤੇਰੇ ਨਿਆਣੇ ਵੱਡੇ ਹੋਣਗੇ ਪੜ੍ਹਾਵਾਂਗੇ ਵੀ, ਕਿਸੇ ਕੰਮ ਤੇ ਵੀ ਲਾਵਾਂਗੇ। ਉਹਨਾਂ ਕਿਹਾ ਜੀ ਬਿਲਕੁਲ ਠੀਕ। ਉਹ ਬ੍ਰਾਹਮਣ ਹੁਣ ਰੋਜ਼ ਸਵੇਰੇ ਆਉਂਦਾ, ਮਾਤਾ ਗੰਗਾ ਜੀ ਕੋਲੋਂ ਦਹੀਂ ਲੈ ਕੇ, ਮਿਸ਼ਰੀ ਲੈ ਕੇ, ਥੋੜ੍ਹਾ ਜਿਹਾ ਮੱਖਣ ਮਿਲਾ ਕੇ ਉਹ ਸਾਹਿਬਜ਼ਾਦੇ ਨੂੰ ਛਕਾਉਂਦਾ ਤੇ ਸਾਰਾ ਦਿਨ ਖਿਡਾਉਂਦਾ।
ਸਾਰਾ ਦਿਨ ਇੱਥੇ ਹੀ ਰਹਿੰਦਾ। ਸ਼ਾਮਾਂ ਨੂੰ ਜਦੋਂ ਘਰ ਨੂੰ ਜਾਂਦਾ, ਮਹਾਰਾਜ ਆਨਾ ਟਕਾ ਵੀ ਦਿੰਦੇ ਨੇ, ਲੰਗਰ ਵੀ ਦਿੰਦੇ ਨੇ, ਬੱਚਿਆਂ ਦੇ ਵਾਸਤੇ ਲੀੜੇ ਕੱਪੜੇ ਜੋ ਲੋੜ ਹੋਵੇ ਦਿੰਦੇ ਨੇ। ਆਉਂਦਿਆਂ ਆਉਂਦਿਆਂ ਫਿਰ ਪ੍ਰਿਥੀ ਚੰਦ ਨੇ ਵੇਖਿਆ ਵੀ ਇਹਦੇ ਤੋਂ ਵਧੀਆ ਬੰਦਾ ਹੋਰ ਨਹੀਂ ਕੋ ਹੋ ਸਕਦਾ, ਇਹਨੂੰ ਹੁਣ ਜ਼ਹਿਰ ਦੀ ਪੁੜੀ ਦਿੰਨਾ ਵਾਂ ਤੇ ਪੈਸੇ ਜ਼ਿਆਦਾ ਦੇ ਦਿੰਦੇ ਆ। ਗੁਰੂ ਅਰਜਨ ਦੇਵ ਜੀ ਇਹਨੂੰ ਕੀ ਦਿੰਦੇ ਆ, ਮੈਂ ਬੱਝੇ ਪੈਸੇ ਥੈਲੀ ਭਰ ਕੇ ਦੇ ਦਿੰਦਾ, ਇਹਦੇ ਜ਼ਹਿਰ ਵਿੱਚ ਦਹੀਂ ਪਵਾ ਕੇ ਸਾਹਿਬਜ਼ਾਦੇ ਨੂੰ ਖਵਾਲ ਦਿੰਦੇ ਆ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਇਹ ਮਨ ਵਿੱਚ ਵਿਚਾਰ ਕਰ ਲਈ। ਅੱਜ ਸ਼ਾਮਾਂ ਨੂੰ ਉਹ ਬ੍ਰਾਹਮਣ ਨੂੰ ਹੁਣ ਮਿਲਿਆ, ਜਿਹੜੀ ਗੱਲ ਦੋਵਾਂ ਦੇ ਵਿੱਚ ਹੋਈ, ਇੱਥੋਂ ਹੁਣ ਵਿਚਾਰ ਅਗਲੇ ਦੀਵਾਨਾਂ ਵਿੱਚ ਗੁਰੂ ਸਾਹਿਬ ਮਿਹਰ ਕਰਨ। ਹੁਣ ਸਮੇਂ ਦੀ ਸਮਾਪਤੀ ਹੈ, ਸ਼ਾਮ ਦੇ ਜਿਹੜੇ ਦੀਵਾਨ ਹੋਣੇ ਨੇ ਇੱਥੋਂ ਵਿਚਾਰ ਫਿਰ ਅੱਗੇ ਆਰੰਭ ਕਰਾਂਗੇ ਜੀ। ਸਭ ਦੀ ਹਾਜ਼ਰੀ ਪ੍ਰਵਾਨ ਹੋਵੇ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।